ਵਾਹਿਗੁਰੂ ਜੀ ਕੀ ਫਤਿਹ। ਦਾਸ ਇੰਟਰਨੈਸ਼ਨਲ ਸੰਤ ਸਮਾਜ ਸੇਵਾ ਦਲ ਦੇ ਮੁੱਖ ਸੇਵਾਦਾਰ ਸੰਤ ਰੇਨ ਬਾਬਾ ਲਖਵੀਰ ਸਿੰਘ ਜੀ ਖਾਲਸਾ ਲਲੋਡਾ ਸਾਹਿਬ ਵਾਲੇ, ਵਿਦਿਆਰਥੀ ਗੁਰਮਤਿ ਟਕਸਾਲ ਤਪੋਵਨ ਢੱਕੀ ਸਾਹਿਬ। ਔਰ ਕਈ ਮੈਨੂੰ ਸਵਾਲ ਕਰਦੇ ਨੇ, ਕਈ ਪੁੱਛਦੇ ਨੇ ਵੀ ਇਹ ਤੁਹਾਨੂੰ ਇਸ ਪਾਸੇ ਕਿਵੇਂ ਲਗਨ ਲੱਗੀ ਆ ਤੇ ਕਿੱਥੇ ਕਿੱਥੇ ਤੁਸੀਂ ਰਹਿ ਕੇ ਸੇਵਾ ਕਰੀ ਆ। ਸੋ ਅੱਜ ਮੈਂ ਫੇਸਬੁੱਕ ਰਾਹੀਂ, YouTube ਰਾਹੀਂ ਦੇਸਾਂ ਵਿਦੇਸਾਂ ਦੇ ਵਿੱਚ ਬੈਠੀਆਂ ਸਿੱਖ ਸੰਗਤਾਂ, ਇੰਡੀਆ ਦੇ ਵਿੱਚ ਬੈਠੀਆਂ ਸਿੱਖ ਸੰਗਤਾਂ, ਪਿਆਰ ਵਾਲਿਆਂ ਦੇ ਨਾਲ ਕੁਝ ਵਿਚਾਰ ਸਾਂਝੇ ਕਰਨ ਲੱਗਾ ਵੀ ਦਾਸ ਨੂੰ ਕਿਵੇਂ ਲਗਨ ਲੱਗੀ ਆ ਤੇ ਕਿਵੇਂ ਜੀਵਨ ਬਦਲਿਆ, ਕਿਵੇਂ ਗੁਰੂ ਦੀ ਕਿਰਪਾ ਹੋਈ ਆ। ਸੋ ਦਾਸ ਬਚਪਨ ਦੇ ਵਿੱਚ ਕਲਾਸ ਦੇ ਵਿੱਚ ਪੜ੍ਹਾਈ ਕਰਦੇ ਸੀ ਔਰ ਤੀਸਰੀ ਕਲਾਸ ਦੇ ਵਿੱਚ, ਤੀਸਰੀ ਕਲਾਸ ਤੋਂ ਚੌਥੀ ਕਲਾਸ ਦੇ ਵਿੱਚ ਮੈਂ ਜਦੋਂ ਹੋਇਆ, ਸਾਡੇ ਪਿੰਡ ਲਲੌਡਾ ਵਿਖੇ ਚੌਥੀ ਕਲਾਸ ਦੇ ਵਿੱਚ ਮੈਂ 1993 ਦੇ ਵਿੱਚ ਪੜ੍ਹਦਾ ਸੀ। ਸੋ ਪੜ੍ਹਦੇ ਪੜ੍ਹਦੇ ਨੂੰ ਐਸੀ ਲਗਨ ਲੱਗੀ, ਜੋ ਸਾਡੇ ਪਿੰਡ ਦਾ ਗੁਰਦੁਆਰਾ ਸਾਹਿਬ ਆ, ਉਹਦੀ ਸੇਵਾ ਸ੍ਰੀ ਮਾਨ ਸੰਤ ਬਾਬਾ ਸੁਖਦੇਵ ਸਿੰਘ ਜੀ ਲਾਹੌਰਾ ਸਾਹਿਬ ਵਾਲਿਆਂ ਨੂੰ ਸੌਂਪ ਦਿੱਤੀ। ਔਰ ਸਾਡੇ ਪਿੰਡ ਗੁਰਦੁਆਰਾ ਸਾਹਿਬ ਦੇ ਸਾਹਮਣੇ ਇੱਕ ਟੋਭਾ ਸੀ ਬਹੁਤ ਵੱਡਾ। ਉਹ ਟੋਭਾ ਮਿੱਟੀ ਦੇ ਨਾਲ ਭਰਦੇ ਸੀ ਨਗਰ ਵਾਲੇ। ਬੱਚੇ ਸੀ, ਚਾਅ ਸੀ ਤੇ ਚਾਅ ਦੇ ਨਾਲ ਅਸੀਂ ਵੀ ਸੇਵਾ ਕਰਿਆ ਕਰਦੇ ਸਨ। ਐਸੀ ਲਗਨ ਲੱਗੀ ਸੇਵਾ ਕਰਦੇ ਕਰਦੇ ਕਿ ਬਸ ਸੇਵਾਦਾਰ ਹੀ ਹੋ ਗਿਆ। ਫਿਰ ਸਾਨੂੰ ਸੰਤ ਬਾਬਾ ਪਿਆਰਾ ਸਿੰਘ ਜੀ ਲਾਹੌਰਾ ਸਾਹਿਬ ਵਾਲੇ, ਜੋ ਬੜੇ ਪਿਆਰ ਵਾਲੇ ਨੇ, ਉਹਨਾਂ ਦੀ ਡਿਊਟੀ ਸੀ ਗੁਰਦੁਆਰਾ ਸਾਹਿਬ। ਉਦੋਂ ਫਿਰ ਅਸੀਂ ਉੱਥੇ ਸੇਵਾ ਕਰਦੇ, ਉਹਨਾਂ ਨੇ ਬਾਣਾ ਧਾਰਨ ਕਰਵਾਇਆ ਔਰ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ। ਉੱਥੇ ਫਿਰ ਸਾਨੂੰ ਪੜ੍ਹਦੇ ਪੜ੍ਹਦਿਆਂ ਨੂੰ ਜਦੋਂ ਅਸੀਂ ਪੰਜਵੀਂ ਕਲਾਸ ਦੇ ਵਿੱਚ ਹੋਏ, ਪੰਜਵੀਂ ਕੀਤੀ, ਫਿਰ ਛੇਵੀਂ ਕਲਾਸ ਸੌਜੇ ਸਾਡੇ ਸਕੂਲ ਆ ਸਰਕਾਰੀ ਹਾਈ ਸਕੂਲ ਸੌਜੇ ਦੇ ਵਿੱਚ, ਉੱਥੇ ਸਕੂਲ ਜਾਇਆ ਕਰਦੇ ਤੇ ਨਾਲੇ ਸੇਵਾ ਕਰਿਆ ਕਰਦੇ। ਤੇ ਅਧਿਆਪਕ ਜਿਹੜੇ ਕਹਿੰਦੇ ਸੀ, ਜਿਵੇਂ ਅਸੀਂ ਗੋਲ ਦਸਤਾਰਾਂ ਬੰਨ੍ਹੀ ਹੋਈਆਂ ਨੇ, ਇਸ ਤਰ੍ਹਾਂ ਗੋਲ ਦਸਤਾਰਾਂ ਬੰਨ੍ਹ ਕੇ ਸਕੂਲ ਦੇ ਵਿੱਚ ਜਾਇਆ ਕਰਦੇ ਸੀ। ਅਧਿਆਪਕ ਕਹਿਣ ਲੱਗੇ, ਕਹਿੰਦੇ ਵੀ ਵਰਦੀ ਪਾ ਕੇ ਆਓ, ਕਿਉਂਕਿ ਕੁਝ ਗਲਤ ਨਹੀਂ ਸੀ ਕਹਿੰਦੇ, ਉਹ ਵੀ ਆਪਣੀ ਗੱਲ ਤੇ ਸਹੀ ਸੀ ਵੀ ਵਰਦੀ ਪਾ ਕੇ ਬੱਚਿਆਂ ਨੂੰ ਆਉਣਾ ਚਾਹੀਦਾ। ਅਸੀਂ ਗੋਲ ਦਸਤਾਰਾਂ ਸਜਾ ਕੇ ਸਿਰ ਦੇ ਉੱਤੇ ਤੇ ਫਿਰ ਸਕੂਲ ਜਾਇਆ ਕਰੀਏ। ਉਹਨਾਂ ਨੇ ਸਾਨੂੰ ਰੋਕਿਆ, ਜਿਵੇਂ ਅੱਜ ਵੀ ਬੱਚਿਆਂ ਨੂੰ ਰੋਕ ਦਿੰਦੇ ਨੇ ਵੀ ਬੜਾ ਕੜਾ ਨਹੀਂ ਪਾਉਣਾ, ਛੋਟਾ ਪਾਉਣਾ, ਵੱਡੀ ਕਿਰਪਾਨ ਨਹੀਂ ਪਾਉਣੀ, ਛੋਟੀ ਪਾਉਣੀ ਆ। ਅੱਜ ਵੀ ਸਕੂਲਾਂ ਦੇ ਵਿੱਚ ਰੋਕਿਆ ਜਾਂਦਾ, ਜੋ ਕਿ ਨਹੀਂ ਰੋਕਣਾ ਚਾਹੀਦਾ। ਔਰ ਉਦੋਂ ਸਾਨੂੰ ਦਸਤਾਰ ਬੰਨ੍ਹਣ ਤੋਂ ਰੋਕਿਆ ਗਿਆ। ਅਸੀਂ ਕਿਹਾ ਵੀ ਅਸੀਂ ਨਹੀਂ ਰੁਕਣਾ, ਅਸੀਂ ਤਾਂ ਇਹ ਬੰਨ੍ਹਣੀ ਆ, ਨੇਕਣੇ ਬੰਨ੍ਹ ਕੇ ਆਇਆ ਕਰਾਂਗੇ। ਉਹਨਾਂ ਨੇ ਫਿਰ ਸਾਨੂੰ ਕਿਹਾ ਵੀ ਜਿੱਥੇ ਇਸ ਤਰ੍ਹਾਂ ਦਸਤਾਰਾਂ ਬੰਨ੍ਹ ਕੇ ਤੁਹਾਨੂੰ ਪੜ੍ਹਾਈ ਕਰਵਾਉਂਦੇ ਨੇ, ਤੁਸੀਂ ਉੱਥੇ ਪੜ੍ਹੋ। ਅਸੀਂ ਫਿਰ ਉਸ ਦਿਨ ਤੋਂ ਸਕੂਲ ਛੱਡ ਦਿੱਤਾ। ਛੇਵੀਂ ਦੇ ਪੇਪਰ ਮੈਂ ਕਰ ਲਏ ਸੀ ਤੇ ਸੱਤਵੀਂ ਦੇ ਵਿੱਚ ਹੋਇਆ ਸੀ। ਬਸ ਸੱਚੇ ਪਾਤਸ਼ਾਹ ਨੇ ਐਸੀ ਕਿਰਪਾ ਕੀਤੀ, ਫਿਰ ਆਪਣੀ ਸੇਵਾ ਦੇ ਵਿੱਚ ਲਾ ਲਿਆ। ਕੁਝ ਸਮਾਂ ਅਲੌਰਾ ਸਾਹਿਬ ਰਹਿ ਕੇ ਦਾਸ ਨੇ ਸੇਵਾ ਨਿਭਾਈ। ਤਕਰੀਬਨ ਇੱਕ ਸਾਲ ਮੈਂ ਉੱਥੇ ਲਾਇਆ। ਫਿਰ ਐਸਾ ਸਬੱਬ ਬਣਿਆ, ਐਸੀ ਕਿਰਪਾ ਹੋਈ ਲਾਹੌਰਾ ਸਾਹਿਬ ਤੋਂ, ਫਿਰ ਮੈਂ ਪੂਰਨ ਬ੍ਰਹਮ ਗਿਆਨੀ ਤਤਵੇਤੇ ਜੰਗਲਾਂ 'ਚ ਮੰਗਲ ਲਾਉਣ ਵਾਲੇ ਸ੍ਰੀਮਾਨ ਸੰਤ ਬਾਬਾ ਦਰਸ਼ਨ ਸਿੰਘ ਜੀ ਮਹਾਰਾਜ ਤਪੋਵਨ ਢੱਕੀ ਸਾਹਿਬ ਵਾਲਿਆਂ ਦੇ ਚਰਨਾਂ ਦੇ ਵਿੱਚ ਪਹੁੰਚਿਆ। ਜਦੋਂ ਅਸੀਂ ਉੱਥੇ ਗਏ, ਦੇਖਿਆ ਸਾਰੇ ਸਿੰਘ ਆਪਣੀ ਮਸਤੀ ਦੇ ਵਿੱਚ, ਕਿਸੇ ਨਾਲ ਗੱਲੇ ਨਾ ਕਰਨ ਕੋਈ, ਬਾਣੀ ਦੇ ਵਿੱਚ ਮਸਤ, ਗੁਰਬਾਣੀ ਪੜ੍ਹਿਆ ਕਰਨ, ਆਪੋ ਆਪਣੇ ਨਾਮ ਬਾਣੀ ਦੇ ਵਿੱਚ ਮਸਤ। ਮੈਂ ਬੜਾ ਔਖਾ ਜਿਹਾ ਮਹਿਸੂਸ ਕੀਤਾ ਵੀ ਇਹ ਕਿੱਥੇ ਆ ਕੇ ਆਪਾਂ ਫਸ ਗਏ ਹਾਂ। ਜਦੋਂ ਐਂ ਲੱਗਦਾ ਸੀ, ਮੇਰੇ ਨਾਲ ਇੱਕ ਸਿੰਘ ਹੋਰ ਸੀ, ਪ੍ਰਗਟ ਸਿੰਘ ਭਾਗੂ ਉਹਨੂੰ ਕਹਿੰਦੇ ਨੇ, ਜਹਾਂਗੀਰ ਦਾ ਸਿੰਘ ਸੀ, ਤੇ ਉਹ ਮੇਰੇ ਨਾਲ ਗਿਆ ਸੀ। ਉੱਥੋਂ ਅਸੀਂ ਫਿਰ ਵਾਪਸ ਆ ਗਏ। ਉਹ ਮੈਨੂੰ ਲਿਆਇਆ ਨਾਲ, ਕਹਿੰਦਾ ਵੀ ਆਪਾਂ ਪਿੰਡ ਮਿਲ ਕੇ ਆਉਣਾ, ਤੇ ਉਹ ਮੁੜ ਕੇ ਗਿਆ ਨਹੀਂ। ਫਿਰ ਮੈਂ ਦੁਬਾਰਾ ਢੱਕੀ ਸਾਹਿਬ ਦੀ ਧਰਤੀ ਤੇ ਮਹਾਂਪੁਰਖਾਂ ਦੇ ਚਰਨਾਂ ਦੇ ਵਿੱਚ ਗਿਆ। ਮਹਾਂਪੁਰਖਾਂ ਨੂੰ ਬੇਨਤੀ ਕੀਤੀ। ਜਦੋਂ ਮਹਾਂਪੁਰਖ ਜਿਹੜਾ ਆਪਣਾ ਦਰਬਾਰ ਸਾਹਿਬ ਆ, ਲੰਗਰ ਆ, ਉੱਥੋਂ ਡੰਗਰਾਂ ਵੱਲ ਨੂੰ ਘੁੰਮਣ ਵਾਸਤੇ ਜਾ ਰਹੇ ਸੀ, ਤੇ ਮੈਂ ਵੀ ਜਾ ਕੇ ਉਹਨਾਂ ਦੇ ਚਰਨਾਂ ਦੇ ਵਿੱਚ ਨਮਸਕਾਰ ਕੀਤੀ। ਨਮਸਕਾਰ ਕਰਕੇ ਬੇਨਤੀ ਕੀਤੀ, ਮਹਾਰਾਜ ਜੀ, ਵੀ ਅਸੀਂ ਆਪ ਜੀ ਦੇ ਚਰਨਾਂ ਦੇ ਵਿੱਚ ਰਹਿਣਾ, ਸੇਵਾ ਕਰਨੀ ਹੈ। ਮੇਰੀ ਉਮਰ ਬੜੀ ਘੱਟ ਸੀ ਉਦੋਂ, ਦੇਖ ਲਓ ਤੁਸੀਂ ਵੀ ਛੇਵੀਂ ਪਾਸ ਕੀਤੀ ਸੀ, ਮੰਨ ਕੇ ਚੱਲੋ ਵੀ 12 ਕੁ ਸਾਲ ਦੀ ਉਮਰ ਸੀ ਮੇਰੀ। ਮੈਂ ਬੇਨਤੀ ਕੀਤੀ, ਆਪ ਜੀ ਦੇ ਚਰਨਾਂ ਵਿੱਚ ਰਹਿਣਾ, ਇੱਥੇ ਸੇਵਾ ਕਰਨੀ ਹੈ। ਮਹਾਂਪੁਰਖਾਂ ਨੇ ਵਚਨ ਕੀਤਾ, ਕਹਿੰਦੇ ਸਾਡੇ ਅਸੂਲ ਬੜੇ ਤਕੜੇ ਨੇ, ਇੱਥੇ ਰਹਿਣਾ ਬੜਾ ਔਖਾ ਹੈ। ਮੈਂ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਹੱਥ ਜੋੜ ਕੇ, ਮਹਾਂ ਮਹਾਂਪੁਰਖੋ, ਆਪ ਜੀ ਨੇ ਹੀ ਰੱਖਣਾ, ਸਾਡੇ ਵਿੱਚ ਕੋਈ ਪਾਵਰ ਨਹੀਂ ਹੈ। ਐਡੀ ਪਾਵਨ ਪਵਿੱਤਰ ਧਰਤੀ, ਪੁਰਾਤਨ ਧਰਤੀ, ਰਿਸ਼ੀਆਂ ਮੁਨੀਆਂ ਦੀ ਧਰਤੀ, ਇਹ ਤਪਸਵੀ ਧਰਤੀ, ਇਹਦੀ ਸਾਡੇ ਰਹਿਣ ਦੀ ਔਕਾਤ ਨਹੀਂ ਹੈ, ਪਰ ਆਪ ਜੀ ਕਿਰਪਾ ਕਰੋਗੇ ਤੇ ਸਭ ਕੁਝ ਠੀਕ ਹੋ ਜਾਣਾ ਹੈ। ਮਹਾਂਪੁਰਖਾਂ ਨੇ ਮੈਨੂੰ ਬੁੱਕਲ ਦੇ ਵਿੱਚ ਲਿਆ, ਛੋਟਾ ਜਿਹਾ ਮੈਂ ਬਾਣਾ ਪਾਇਆ ਹੋਇਆ ਸੀ, ਤੇ ਬੜਾ ਪਿਆਰ ਕੀਤਾ। ਉਸ ਦਿਨ ਤੋਂ ਫਿਰ ਮੈਂ ਤਪੋਵਨ ਢੱਕੀ ਸਾਹਿਬ ਰਿਹਾ। ਮਹਾਂਪੁਰਖਾਂ ਨੇ ਬੜਾ ਪਿਆਰ ਕੀਤਾ ਤੇ ਸੇਵਾ ਕਰਨੀ ਸ਼ੁਰੂ ਕਰ ਦਿੱਤੀ, ਨਾਲ ਦੀ ਨਾਲ ਸਿਮਰਨ ਕਰਨਾ ਸ਼ੁਰੂ ਕਰ ਦਿੱਤਾ। ਉਹ ਪਾਵਨ ਪਵਿੱਤਰ ਧਰਤੀ ਤਪੋਵਨ ਢੱਕੀ ਸਾਹਿਬ ਦੀ ਇਹ ਧਰਤੀ, ਉੱਥੇ ਵੈਸੇ ਦੁਨਿਆਵੀ ਗੱਲ ਕਰਨ ਨੂੰ ਜੀ ਨਹੀਂ ਕਰਦਾ, ਦੁਨਿਆਵੀ ਗੱਲ ਕਰਨ ਨੂੰ ਜੀ ਨਹੀਂ ਕਰਦਾ। ਬਸ ਨਾਮ ਬਾਣੀ, ਜਿੰਨੇ ਵੀ ਸਿੰਘ ਸੀ ਸਾਰੇ, ਸਾਰੇ ਨਾਮ ਬਾਣੀ ਦੇ ਵਿੱਚ ਮਸਤ ਰਹਿੰਦੇ ਸੀ। ਚੌਪਈ ਸਾਹਿਬ ਦੇ ਪਾਠ ਕਰੀ ਜਾਣੇ, ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕਰੀ ਜਾਣੇ, ਸ੍ਰੀ ਜਪਜੀ ਸਾਹਿਬ ਜੀ ਦੇ ਪਾਠ ਕਰੀ ਜਾਣੇ, ਹੋਰ ਸ਼ਬਦਾਂ ਦੇ ਜਾਪ ਕਰੀ ਜਾਣੇ, ਤੇ ਇਸ ਤਰ੍ਹਾਂ ਸਾਰੇ ਮਗਨ ਰਹਿੰਦੇ, ਸੇਵਾ ਦੇ ਵਿੱਚ ਮਗਨ ਰਹਿੰਦੇ। ਮੇਰੀ ਡਿਊਟੀ ਫਿਰ ਮਹਾਂਪੁਰਖਾਂ ਨੇ ਡੰਗਰਾਂ ਦੇ ਵਿੱਚ ਲਾ ਦਿੱਤੀ। ਡੰਗਰਾਂ ਦੀ ਸੇਵਾ ਉੱਥੇ ਫਿਰ ਮਹਾਂਪੁਰਖਾਂ ਦੀ ਕਿਰਪਾ ਦੇ ਨਾਲ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿਰਪਾ ਦੇ ਨਾਲ ਬਹੁਤ ਮਹਾਰਾਜ ਨੇ ਸੇਵਾ ਲਈ।
ਇਹ ਨਹੀਂ ਮੈਂ ਕਹਿ ਸਕਦਾ ਵੀ ਮੈਂ ਸੇਵਾ ਕੀਤੀ ਹੈ, ਨਹੀਂ, ਮਹਾਂਪੁਰਖਾਂ ਨੇ ਕਿਰਪਾ ਕੀਤੀ, ਉਹਨਾਂ ਦੀ ਬਖਸ਼ਿਸ਼ ਦੇ ਨਾਲ ਹੀ ਤਪੋਵਨ ਢੱਕੀ ਸਾਹਿਬ ਦੀ ਧਰਤੀ ਤੇ ਰਹੇ ਤੇ ਡੰਗਰਾਂ ਦੇ ਵਿੱਚ ਮਹਾਂਪੁਰਖਾਂ ਨੇ ਸੇਵਾ ਲਾ ਦਿੱਤੀ। ਉੱਥੇ ਫਿਰ ਅਣਥੱਕ ਸੇਵਾ ਮਹਾਰਾਜ ਨੇ ਲਈ, ਨਿਭਾਈ। ਔਰ ਉੱਥੋਂ ਜਦੋਂ ਸੇਵਾ ਕੀਤੀ, ਫਿਰ ਮਹਾਂਪੁਰਸ਼ਾਂ ਨੇ ਮੇਰੀ ਡਿਊਟੀ ਘੋੜਿਆਂ ਦੇ ਉੱਤੇ ਲਾ ਦਿੱਤੀ। ਫਿਰ ਘੋੜਿਆਂ ਦੀ ਸੇਵਾ ਕਰਨੀ, ਘੋੜਿਆਂ ਨੂੰ ਨਵ੍ਹਾਉਣਾ, ਖਰਖਰਾ ਕਰਨਾ, ਉਹਨਾਂ ਨੂੰ ਉਹਨਾਂ ਦੀ ਖਾਦ ਖੁਰਾਕ ਪਾਉਣੀ, ਘੋੜ ਸਵਾਰੀ ਕਰਨੀ, ਉੱਥੇ ਵੀ ਬੜੀ ਤਨਦੇਹੀ ਦੇ ਨਾਲ ਮਹਾਰਾਜ ਨੇ ਸੇਵਾ ਨਿਭਾਈ। ਉੱਥੇ ਕਿਰਪਾ ਕੀਤੀ, ਸੇਵਾ ਲਈ ਮਹਾਰਾਜ ਜੀ ਨੇ, ਦਾਸ ਨੇ ਸੇਵਾ ਨਿਭਾਈ। ਫਿਰ ਲੰਗਰਾਂ ਦੇ ਵਿੱਚ ਕੁਝ ਸਮਾਂ ਸੇਵਾ ਲਾ ਦਿੱਤੀ, ਉੱਥੇ ਫਿਰ ਸੇਵਾ ਲੰਗਰ ਦੇ ਵਿੱਚ ਕਰਦੇ ਰਹੇ। ਉੱਥੋਂ ਫਿਰ ਸੇਵਾ ਮੇਰੀ ਪਾਠਾਂ ਦੇ ਉੱਤੇ ਲਾ ਦਿੱਤੀ, ਜੋ ਕਿ ਸਾਨੂੰ ਉਸ ਸਮੇਂ ਮਹਾਂਪੁਰਖ ਵੀ ਸੰਥਿਆ ਕਰਵਾਉਂਦੇ ਹੁੰਦੇ ਸੀ। ਸਾਡੇ ਬੜੇ ਸਤਿਕਾਰਯੋਗ ਗਿਆਨੀ ਗੁਰਚਰਨ ਸਿੰਘ ਜੀ, ਗਿਆਨੀ ਗੁਰਚਰਨ ਸਿੰਘ ਜੀ ਉਹ ਬੜਾ ਵਧੀਆ ਕੀਰਤਨ ਕਰਦੇ ਸੀ ਤੇ ਬੜੇ ਪਿਆਰ ਵਾਲੇ ਸੀ। ਉਹਨਾਂ ਨੇ ਫਿਰ ਸੰਥਿਆ ਕਰਵਾਉਣੀ, ਉਹਨਾਂ ਨੇ ਡਿਊਟੀ ਲਾਈ, ਸੰਥਿਆ ਕਰਵਾਈ, ਪੰਜ ਬਾਣੀਆਂ ਦੀ ਸੰਥਿਆ ਔਰ ਸੁਖਮਨੀ ਸਾਹਿਬ ਦੀ ਸੰਥਿਆ ਜਾਂ ਹੋਰ ਸੰਥਿਆ ਲਈ। ਔਰ ਕੁਝ ਮੈਂ ਪਾਠ ਲਾਹੌਰਾ ਸਾਹਿਬ ਤੋਂ ਸਿੱਖਿਆ ਸੀ ਥੋੜ੍ਹਾ ਬਹੁਤਾ, ਤੇ ਬਾਕੀ ਤਪੋਵਨ ਢੱਕੀ ਸਾਹਿਬ ਦੀ ਧਰਤੀ ਤੇ ਰਹਿ ਕੇ ਇਹ ਗੁਰਬਾਣੀ ਸਿੱਖੀ ਤੇ ਹੌਲੀ ਹੌਲੀ ਕੀਰਤਨ ਕਰਨ ਲੱਗੇ। ਤੇ ਮੇਰੀ ਡਿਊਟੀ ਫਿਰ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਚੱਲਦੇ ਸਨ। ਉਹ ਪਾਠਾਂ ਦੇ ਵਿੱਚ ਇੱਕ ਪਾਸੇ ਜਦੋਂ ਤੁਸੀਂ ਢੱਕੀ ਸਾਹਿਬ ਜਾਂਦੇ ਹੋ, ਮਹਾਂਪੁਰਖਾਂ ਦਾ ਜਿਹੜਾ ਮੇਨ ਗੇਟ ਆ, ਇੱਕ ਪਾਸੇ ਸ੍ਰੀ ਸੁਖਮਨੀ ਸਾਹਿਬ ਦਾ ਬੁੰਗਾ, ਚੌਪਈ ਸਾਹਿਬ ਦਾ ਬੁੰਗਾ, ਵਿੱਚ ਹੀ ਇਕੱਠੇ ਦੋਨੇ ਪਾਠ ਇਕੱਠੇ ਹੁੰਦੇ ਸੀ। ਉਦੋਂ ਬਾਅਦ ਦੇ ਵਿੱਚ ਫਿਰ ਇੱਕ ਪਾਸੇ ਚੌਪਈ ਸਾਹਿਬ ਦਾ ਤੇ ਇੱਕ ਪਾਸੇ ਸੁਖਮਨੀ ਸਾਹਿਬ ਜੀ ਦਾ। ਸੋ ਮਹਾਂਪੁਰਖਾਂ ਨੇ, ਗੁਰੂ ਨੇ ਕਿਰਪਾ ਲਈ, ਉੱਥੇ ਫਿਰ ਮੈਂ 6 ਮਹੀਨੇ 8-8 ਘੰਟੇ, 6-6 ਘੰਟੇ ਸ੍ਰੀ ਸੁਖਮਨੀ ਸਾਹਿਬ ਜੀ ਦੀ ਜੋ ਲੜੀ ਚੱਲਦੀ ਸੀ, ਇੱਕ ਵਾਰੀ ਬਹਿ ਜਾਂਦੇ ਸੀ ਤੇ ਮੁੜ ਕੇ ਉੱਠਦੇ ਨਹੀਂ ਸੀ। ਮੇਰੇ ਨਾਲ ਤੇ ਜਿਹੜੇ ਉਹ ਸਿੰਘ ਬਦਲੀ ਜਾਂਦੇ ਸੀ, ਉਹ ਸਿੰਘਾਂ ਨੂੰ ਪਤਾ ਜਿਹੜੇ ਉੱਥੇ ਰਹਿੰਦੇ ਆ ਸਾਰੇ ਜਥੇ ਵਾਲਿਆਂ ਨੂੰ। ਤੇ ਬਹੁਤ ਮਹਾਰਾਜ ਜੀ ਨੇ ਕਿਰਪਾ ਕੀਤੀ ਸੇਵਾ ਲਈ। ਫਿਰ ਮਹਾਂਪੁਰਖਾਂ ਦੇ ਨਾਲ ਜਾਣਾ, ਗੰਨ ਤੇ ਡਿਊਟੀ ਲੱਗੀ ਗਨਮੈਨ ਦੀ, ਸਾਜ਼ ਵਜਾਉਣੇ, ਚਿਮਟਾ ਵਜਾਉਣਾ, ਸਾਜ਼ ਵਜਾਉਣੇ, ਇਸ ਤਰ੍ਹਾਂ।
ਸੇਵਾ ਲਈ ਮਹਾਂਪੁਰਖਾਂ ਨੇ ਔਰ ਕੀਰਤਨ ਕਰਦੇ ਰਹੇ ਹਾਂ, ਕੀਰਤਨ ਸਿੱਖਿਆ। ਜੋ ਇਹ ਸਾਰੀਆਂ ਬਖਸ਼ਿਸ਼ਾਂ ਹੋਈਆਂ ਨੇ ਗੁਰਬਾਣੀ ਪੜ੍ਹਨ ਦੀਆਂ ਔਰ ਕਥਾ ਕੀਰਤਨ ਦੀਆਂ, ਇਹ ਜੋ ਜੀਵਨ ਬਦਲਿਆ, ਜੀਵਨ ਮਿਲਿਆ, ਇਹ ਸ੍ਰੀ ਮਾਨ ਸੰਤ ਬਾਬਾ ਦਰਸ਼ਨ ਸਿੰਘ ਜੀ ਮਹਾਰਾਜ ਤਪੋਵਨ ਢੱਕੀ ਸਾਹਿਬ ਵਾਲਿਆਂ ਦੀ ਪ੍ਰੇਰਨਾ ਸਦਕਾ ਤੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਪਾਰ ਬਖਸ਼ਿਸ਼ ਕਿਰਪਾ ਦਾ ਸਦਕਾ ਤੇ ਮਹਾਂਪੁਰਖਾਂ ਦੀ ਪ੍ਰੇਰਨਾ ਸਦਕਾ ਇਹ ਜੀਵਨ ਜੋ ਚੱਲ ਰਿਹਾ ਹੁਣ ਇਹ ਪ੍ਰਾਪਤ ਹੋਇਆ। ਜੇ ਨਾ ਫੜਦੇ ਮਹਾਂਪੁਰਖ ਬਾਂਹ, ਫਿਰ ਪਤਾ ਨਹੀਂ ਕਿੱਥੇ ਹੋਣਾ ਸੀ, ਕਿੱਥੇ ਨਹੀਂ ਹੋਣਾ ਸੀ। ਸੋ ਬਹੁਤ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਸੇਵਾ ਲਈ। ਉੱਥੇ ਬੈਠ ਕੇ, ਦਰਖਤਾਂ ਥੱਲੇ ਬੈਠ ਕੇ ਗੁਰਬਾਣੀ ਕੰਠ ਕਰਨੀ, ਸ਼ਬਦ ਕੰਠ ਕਰਨੇ ਤੇ ਇਸ ਤਰ੍ਹਾਂ ਦੀ ਸੇਵਾ ਮੈਂ ਇਕੱਲਾ ਨਹੀਂ ਸੀ ਕਰਦਾ, ਸਾਰੇ ਸਿੰਘ ਕਰਦੇ ਰਹਿੰਦੇ ਸੀ, ਜਿੰਨੇ ਵੀ ਤਪੋਵਨ ਢੱਕੀ ਸਾਹਿਬ ਦੀ ਧਰਤੀ ਤੇ ਸਿੰਘ ਰਹੇ ਨੇ। ਉਹ ਪੂਰਨ ਮਹਾਂਪੁਰਖ ਸ੍ਰੀ ਮਾਨ ਸੰਤ ਬਾਬਾ ਦਰਸ਼ਨ ਸਿੰਘ ਜੀ ਮਹਾਰਾਜ ਤਪੋਵਨ ਢੱਕੀ ਸਾਹਿਬ ਵਾਲੇ ਸਾਨੂੰ ਸਾਰੇ ਅਸੂਲ ਦੱਸਦੇ ਵੀ ਇੱਕ ਦੂਜੇ ਦੀ ਸੰਨ ਦੇ ਵਿੱਚ ਨਹੀਂ ਵੜਨਾ, ਇੱਕ ਦੂਜੇ ਦੇ ਆਸਣ ਤੇ ਨਹੀਂ ਬੈਠਣਾ, ਇੱਕ ਦੂਜੇ ਦਾ ਤੇਲ ਸਾਬਣ ਨਹੀਂ ਵਰਤਣਾ, ਇੱਕ ਦੂਜੇ ਦਾ ਕਸਹਿਰਾ ਨਹੀਂ ਬਦਲਣਾ ਵਰਤਣਾ ਔਰ ਇੱਕ ਦੂਜੇ ਨੂੰ ਟੱਚ ਨਹੀਂ ਕਰਨਾ, ਹੱਥ ਤੱਕ ਵੀ ਨਹੀਂ ਲਾਣਾ। ਤੇ ਇਹ ਸਾਰੇ ਸਿੰਘ ਜਿੰਨੇ ਵੀ ਅਸੀਂ ਅਸੂਲਾਂ ਤੇ ਚੱਲਦੇ ਸੀ ਔਰ ਜੇ ਕੋਈ ਲੰਘਣਾ ਕਰਦਾ ਸੀ ਫਿਰ ਉਹਦੀ ਸੇਵਾ ਵੀ ਲੱਗਦੀ ਸੀ। ਉਹਨਾਂ ਮਹਾਂਪੁਰਖਾਂ ਨੇ ਇਹ ਜੀਵਨ ਬਖਸ਼ਿਆ, ਸੇਵਾ ਸਿਮਰਨ ਕਰਦੇ ਰਹੇ। ਬੜਾ ਲੰਮਾ ਸਮਾਂ ਮਹਾਂਪੁਰਖਾਂ ਨੇ ਇਹ ਸੇਵਾ ਦਾਸ ਤੋਂ ਲਈ। ਫਿਰ 2002 ਦੇ ਵਿੱਚ ਦਾਸ ਦੀ ਮੈਰਿਜ ਸੀ ਔਰ ਮੈਰਿਜ ਹੋਈ। ਫਿਰ ਉਸ ਤੋਂ ਬਾਅਦ ਮੇਰੇ ਦੋ ਟੀਚੇ ਸੀ। ਦੋ ਟੀਚੇ ਇਹ ਸੀ ਵੀ ਜਾਂ ਤਾਂ ਮੈਰਿਜ ਕਰਵਾ ਕੇ ਵੀ ਅਖੰਡ ਪਾਠ ਸਾਹਿਬ ਦੀ ਸੇਵਾ ਕਰਿਆ ਕਰਾਂਗੇ, ਜੇ ਮੈਰਿਜ ਨਹੀਂ ਕਰਾਉਣੀ ਤਾਂ ਭਗਤੀ ਕਰਾਂਗੇ, ਨਾਮ ਸਿਮਰਨ ਕਰਾਂਗੇ। ਦੋਨਾਂ ਦੇ ਵਿੱਚੋਂ ਇੱਕ ਕੰਮ ਜ਼ਰੂਰ ਕਰਨਾ। ਇਹ ਮੇਰੇ ਮਨ ਦੇ ਵਿੱਚ ਇਹ ਟੀਚਾ ਸੀ। ਔਰ 2002 17 ਤਰੀਕ ਦੂਜਾ ਮਹੀਨਾ ਮੇਰੀ ਮੈਰਿਜ ਹੋਈ ਤੇ ਫਿਰ ਮੈਂ ਉਸ ਸਮੇਂ ਢੱਕੀ ਸਾਹਿਬ ਤੋਂ ਮੈਂ ਆ ਗਿਆ ਸੀ। 2002 ਦੇ ਵਿੱਚ ਮੇਰੀ ਮੈਰਿਜ ਸੀ।
ਔਰ ਫਿਰ ਇੱਕ ਸਾਈਕਲ ਲਿਆ, ਸਾਈਕਲ ਲੈ ਕੇ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਜਾਇਆ ਕਰੀਏ, ਕਿਉਂਕਿ ਉਦੋਂ ਨਵੇਂ ਨਵੇਂ ਆਏ ਸੀ ਢੱਕੀ ਸਾਹਿਬ ਤੋਂ, ਔਕਾਤ ਨਹੀਂ ਸੀ ਸਾਈਕਲ ਲੈਣ ਦੀ, ਔਕਾਤ ਨਹੀਂ ਸੀ ਸਾਈਕਲ ਲੈਣ ਦੀ। ਸਾਈਕਲ ਲਿਆ, ਪੁਰਾਣਾ ਚੱਲਦਾ, 300-400 ਰੁਪਏ ਦਾ ਮਿਲ ਗਿਆ ਸੀ ਉਦੋਂ। ਫਿਰ ਉਹਦੀ ਟੋਕਰੀ ਲਵਾਈ, ਹੌਲੀ ਹੌਲੀ ਪਾਠ ਕਰਨੇ ਸ਼ੁਰੂ ਕੀਤੇ। ਔਰ ਬਾਬਾ ਜਸਵਿੰਦਰ ਸਿੰਘ ਜੀ ਸੁਲਤਾਨਪੁਰ ਵਾਲੇ, ਉਹ ਪੰਜ ਪਿਆਰਿਆਂ 'ਚ ਡਿਊਟੀ ਨਿਭਾਉਂਦੇ ਨੇ ਸ਼ੇਖੂਪੁਰ। ਫਿਰ ਅਸੀਂ ਰਲ ਮਿਲ ਕੇ ਜਥੇ ਵਿੱਚ ਜਾਣਾ ਸ਼ੁਰੂ ਕਰ ਦਿੱਤਾ, ਪਾਠ ਕਰਨੇ ਸ਼ੁਰੂ ਕੀਤੇ। ਬੜਾ ਲੰਮਾ ਸਮਾਂ ਪਾਠ ਉਹਨਾਂ ਦੇ ਨਾਲ ਅਸੀਂ ਜਾ ਕੇ ਕਰਿਆ ਕਰੇ। ਫਿਰ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ। ਉਹ ਆਪ ਪੰਜ ਪਿਆਰਿਆਂ 'ਚ ਡਿਊਟੀ ਹੁੰਦੀ ਸੀ, ਫਿਰ ਮੈਂ ਕੀਰਤਨ ਕਰਿਆ ਕਰਦਾ ਸੀ। ਔਰ ਉਸ ਤੋਂ ਬਾਅਦ ਹੌਲੀ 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 ਚੱਲਦੇ ਚੱਲਦੇ ਮੋਟਰਸਾਈਕਲ ਲਿਆ। ਮੋਟਰਸਾਈਕਲ ਤੋਂ ਕਿਰਪਾ ਹੋਈ, ਸਕੂਟਰ ਲਿੱਤਾ ਪ੍ਰੀਆ, ਪਹਿਲਾਂ ਪ੍ਰੀਆ ਸਕੂਟਰ ਲਿੱਤਾ। ਉਸ ਤੋਂ ਬਾਅਦ ਫਿਰ ਇੱਕ ਵੈਸਪਾ ਸਕੂਟਰ ਲਿਆ। ਉਸ ਤੋਂ ਬਾਅਦ ਫਿਰ ਇੱਕ ਮੋਟਰਸਾਈਕਲ ਲਿਆ ਔਰ ਮੋਟਰਸਾਈਕਲ ਤੇ ਜਾਇਆ ਕਰੀਏ ਪਾਠ ਕਰਨ ਵਾਸਤੇ। ਧੁੰਦਾਂ ਦੇ ਵਿੱਚ, ਬੜੀਆਂ ਧੁੰਦਾਂ, ਠੰਡ ਦੇ ਵਿੱਚ, ਧੁੰਦਾਂ ਦੇ ਵਿੱਚ ਜਾਇਆ ਕਰੀਏ, ਫਿਰ ਪਾਠ ਕਰਿਆ ਕਰੀਏ। ਔਰ ਇਸ ਤਰ੍ਹਾਂ ਇਸ ਤਰ੍ਹਾਂ ਕਰਦੇ ਕਰਦੇ ਬੜੀ ਮਿਹਨਤ ਮੁਸ਼ੱਕਤ ਕਰਨੀ ਪਈ, ਕਿਉਂਕਿ ਮਹਾਂਪੁਰਖਾਂ ਨੇ ਗੁਣ ਭਰੇ ਸੀ। ਉਹ ਪੂਰਨ ਮਹਾਂਪੁਰਖਾਂ ਦੀ ਸੰਗਤ ਕੀਤੀ ਹੋਈ ਔਰ ਸੇਵਾ ਕੀਤੀ ਹੋਈ, ਉਹ ਫਲੀ ਵਧੀ, ਫਲ ਲੱਗਿਆ। ਤੇ ਹੌਲੀ ਹੌਲੀ ਫਿਰ ਅਸੀਂ 2009 ਦੇ ਵਿੱਚ ਪਹਿਲਾਂ ਖੁੱਲ੍ਹੇ ਪਾਠ ਕਰਦੇ ਰਹੇ ਹਾਂ। ਫਿਰ ਸਾਨੂੰ ਡਿਊਟੀ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਪਿੰਡ ਸ਼ੇਰ ਮਾਜਰਾ ਵਿਖੇ। ਸ਼ੇਰ ਮਾਜਰੇ ਵਿਖੇ ਸੇਵਾ ਕੀਤੀ। ਉੱਥੇ ਸਾਰੇ ਨਗਰ ਦੇ ਨਾਲ ਬੜਾ ਪ੍ਰੇਮ ਪਿਆ, ਤਨਦੇਹੀ ਦੇ ਨਾਲ ਸੇਵਾ ਕੀਤੀ। ਬੜਾ ਲੰਮਾ ਸਮਾਂ 2019 ਤੱਕ ਪਿੰਡ ਧੀਰੋ ਮਾਜਰੇ ਦੀ ਧਰਤੀ ਤੇ ਸੇਵਾ ਨਿਭਾਈ, ਕਥਾ ਕੀਰਤਨ ਪ੍ਰੋਗਰਾਮ ਕਰਨੇ।
ਬਾਹਰ ਅੰਦਰ ਕੀਰਤਨ ਕਰਨਾ, ਇਹ ਉੱਥੇ ਪਿੰਡ ਸੇਰ ਮਾਜਰੇ ਸੇਵਾ ਨਿਭਾਈ ਆ। 1 ਕਰੋੜ ਰੁਪਈਏ ਦੇ ਨੇੜੇ ਗੁਰਦੁਆਰਾ ਸਾਹਿਬ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਲਾਇਆ, ਗੁਰਦੁਆਰਾ ਸਾਹਿਬ ਦੀ ਬਿਲਡਿੰਗ ਬਣਾਈ ਤੇ ਸਾਰੇ ਸਿੰਘਾਂ ਨੂੰ ਵੀ ਪਤਾ। ਔਰ ਚੱਲਦਾ ਚੱਲਦਾ ਜੀਵਨ ਇਸ ਤਰ੍ਹਾਂ ਫਿਰ ਉੱਥੋਂ ਦਾਸ ਨੇ ਸੇਵਾ ਛੱਡ ਦਿੱਤੀ ਸੀ। ਗੁਰਦੁਆਰਾ ਤਿਆਰ ਕਰਕੇ ਸਾਰਾ ਉਦਘਾਟਨ ਕਰਕੇ ਉਦੋਂ 31 ਅਖੰਡ ਪਾਠ ਸਾਹਿਬ, ਸ੍ਰੀ ਅਖੰਡ ਪਾਠ ਸਾਹਿਬ 31 ਕੀਤੇ। ਉਸ ਤੋਂ ਬਾਅਦ ਭੋਗ ਪਾ ਕੇ ਫਿਰ ਅਸੀਂ ਆਪਣੇ ਘਰ ਆ ਗਏ ਸੀ। ਉੱਥੋਂ ਫਿਰ ਕੁਝ ਸਮਾਂ ਇੱਕ ਸਾਲ ਦਫ਼ਤਰੀ ਵਾਲਾ ਨੇੜੇ ਪਾਤੜਾਂ, ਉੱਥੇ ਸੇਵਾ ਦਾਸ ਨੇ ਕੀਤੀ। ਉੱਥੇ ਵੀ ਸਾਰੇ ਨਗਰ ਦੇ ਨਾਲ ਅਥਾਹ ਪਿਆਰ ਆ, ਬੜਾ ਪ੍ਰੇਮ ਆ, ਬੜੀਆਂ ਸੰਗਤਾਂ ਪਿਆਰ ਵਾਲੀਆਂ ਨੇ। ਉੱਥੇ ਵੀ ਲੰਗਰ ਹਾਲ ਬਣਵਾਇਆ ਔਰ ਮੇਰਾ ਖਿਆਲ ਵੀ ਉਹ ਲੰਗਰ ਹਾਲ 50 ਬਾਈ 100 ਕੁ ਦਾ ਲੰਗਰ ਹਾਲ ਤਿਆਰ ਕਰਵਾਇਆ ਸੰਗਤਾਂ ਦੇ ਸਹਿਯੋਗ ਦੇ ਨਾਲ, ਬੜੀਆਂ ਸੰਗਤਾਂ ਨੇ ਸਹਿਯੋਗ ਦਿੱਤਾ। ਉਸ ਤੋਂ ਬਾਅਦ ਹੁਣ ਅਸੀਂ ਸੇਵਾ ਨਿਭਾ ਰਹੇ ਹਾਂ ਗੁਰਦੁਆਰਾ ਕਲਗੀਧਰ ਸਾਹਿਬ ਪਿੰਡ ਧੀਰੋ ਮਾਜਰੇ ਦੀ ਧਰਤੀ ਤੇ ਔਰ ਇੰਟਰਨੈਸ਼ਨਲ ਸੰਤ ਸਮਾਜ ਸੇਵਾ ਦਲ ਜਥੇਬੰਦੀ ਬਣਾਈ, ਜੋ ਪਾਠੀ ਸਿੰਘਾਂ ਵਾਸਤੇ, ਗ੍ਰੰਥੀ ਸਿੰਘਾਂ ਵਾਸਤੇ, ਰਾਗੀ ਢਾਡੀ ਸਾਧੂ ਸੰਤਾਂ ਮਹਾਂਪੁਰਖਾਂ ਵਾਸਤੇ, ਜੋ ਕਿ ਸੱਚੇ ਪਾਤਸ਼ਾਹ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿਰਪਾ ਦਾ ਸਦਕਾ, ਮਹਾਂਪੁਰਖਾਂ ਦੀ ਪ੍ਰੇਰਣਾ ਦਾ ਸਦਕਾ ਅੱਜ ਵੀ ਇਹ ਸੇਵਾ ਨਿਰੰਤਰ ਚੱਲਦੀ ਆ ਰਹੀ ਹੈ। ਸੋ ਇਸ ਧਰਤੀ ਤੇ ਸਾਨੂੰ 3 ਸਾਲ ਪੂਰੇ ਹੋ ਗਏ, ਚੌਥਾ ਸਾਲ ਇਹ ਸੇਵਾ ਕਰਦਿਆਂ ਨੂੰ ਬਤੀਤ ਹੋ ਰਿਹਾ। ਸੋ ਮੇਰਾ ਪਰਿਵਾਰ ਨਾਲ, ਸਾਡੇ ਧੀਆਂ ਪੁੱਤਰ ਬੱਚੇ ਪਰਿਵਾਰ ਸਾਰੇ ਸੇਵਾ ਦੇ ਵਿੱਚ ਜੁਟੇ ਰਹਿੰਦੇ ਆ, ਦਿਨ ਰਾਤ ਸੇਵਾ ਕਰਦੇ ਆ ਤੇ ਐਸੀ ਕਿਰਪਾ ਕੀਤੀ ਹੋਈ ਆ ਸ੍ਰੀ ਮਾਨ ਸੰਤ ਬਾਬਾ ਦਰਸ਼ਨ ਸਿੰਘ ਜੀ ਮਹਾਰਾਜ ਤਪੋਵਨ ਢੱਕੀ ਸਾਹਿਬ ਵਾਲਿਆਂ ਨੇ ਕਿ ਉਹਨਾਂ ਦੇ ਪਾਏ ਹੋਏ ਪੂਰਨੇ ਤੇ ਅਸੀਂ ਅੱਜ ਵੀ ਚੱਲ ਰਹੇ ਹਾਂ। ਅੱਜ ਵੀ ਉਹ ਸਾਡੇ ਦਿਲਾਂ ਦੇ ਜਾਨੀ ਨੇ, ਅੱਜ ਵੀ ਉਹਨਾਂ ਦੇ ਨਾਲ ਅਸੀਂ ਅਥਾਹ ਪਿਆਰ ਕਰਦੇ ਆ, ਅੱਜ ਵੀ ਉਹਨਾਂ ਨੂੰ ਅਸੀਂ ਪੂਜਦੇ ਆ, ਤਨ ਮਨ ਧਨ ਸਭ ਕੁਛ ਉਹਨਾਂ ਦਾ, ਕਿਉਂਕਿ ਉਹਨਾਂ ਨੇ ਸਾਡੇ ਦੇ ਉੱਤੇ ਪੂਰਨ ਕਿਰਪਾ ਕੀਤੀ ਆ, ਐਡੀ ਬਖਸ਼ਿਸ਼ ਕੀਤੀ ਹੈ ਕਿ ਸਾਰੀ ਜ਼ਿੰਦਗੀ ਕਈ ਜਨਮ ਉਹਨਾਂ ਦਾ ਦੇਣ ਨਹੀਂ ਦੇ ਸਕਦੇ। ਸੋ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਪਾਰ ਬਖਸ਼ਿਸ਼, ਕਿਰਪਾ, ਰਹਿਮਤ ਦਾ ਸਦਕਾ ਅੱਜ ਵੀ ਅਸੀਂ ਥਾਂ ਥਾਂ ਦੇ ਉੱਤੇ ਜਾ ਕੇ, ਨਗਰਾਂ ਨਗਰਾਂ ਦੇ ਵਿੱਚ ਜਾ ਕੇ ਸਿੱਖੀ ਦਾ ਪ੍ਰਚਾਰ ਕਰਦੇ ਆ, ਸੇਵਾ ਕਰਦੇ ਆ। ਸਿਵਣ ਦੀ ਦਾਤ ਮਹਾਰਾਜ ਜੀ ਨੇ ਲਈ ਹੋਈ ਆ ਔਰ ਨਗਰ ਧੀਰੋ ਮਾਜਰਾ ਸਾਡਾ ਬੜਾ ਸਤਿਕਾਰ ਕਰਦਾ ਔਰ ਇਲਾਕਾ ਨਿਵਾਸੀ ਸੰਗਤਾਂ ਜਿੰਨੇ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਾਰੀਆਂ ਸੰਗਤਾਂ ਦਾਸ ਨੂੰ ਬੜਾ ਪਿਆਰ ਕਰਦੀਆਂ ਨੇ। ਜਿੰਨੇ ਵੀ ਦੁਨੀਆ ਦੇ ਵਿੱਚ ਸਾਧੂ ਸੰਤ ਮਹਾਂਪੁਰਖ ਨੇ, ਸੋ ਸਾਰੇ ਦਾਸ ਨੂੰ ਨਵਾਜਦੇ ਨੇ, ਕਿਉਂਕਿ ਮਹਾਰਾਜ ਜੀ ਕਹਿੰਦੇ, ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਜਦੋਂ ਮਨ ਦੇ ਵਿੱਚ, ਤਨ ਦੇ ਵਿੱਚ ਨਾਮ ਵਸ ਜਾਂਦਾ, ਫਿਰ ਸਾਰੀ ਥਾਵੇਂ ਜੈ ਜੈਕਾਰ ਹੁੰਦੀ ਆ। ਗੱਲ ਚੱਲ ਰਹੀ ਸੀ ਵੀ ਸਾਈਕਲ ਦੇ ਉੱਤੇ ਪ੍ਰਚਾਰ ਕੀਤਾ, ਮੋਟਰਸਾਈਕਲ ਲਿਆ ਤੇ ਸੱਚੇ ਪਾਤਸ਼ਾਹ ਮਹਾਰਾਜ ਨੇ ਕਿਰਪਾ ਕੀਤੀ, ਅੱਜ 30-30, 35-35 ਲੱਖ ਦੀਆਂ ਗੱਡੀਆਂ ਦਾਸ ਦੇ ਕੋਲ ਨੇ, ਸੇਵਾ ਨਿਭਾ ਰਹੇ ਆ। ਕਈ ਪੰਜ ਛੇ ਸਿੰਘਾਂ ਨੂੰ ਗੱਡੀਆਂ ਦਿੱਤੀਆਂ ਦਾਸ ਨੇ ਲੈ ਕੇ, ਉਹ ਗੱਡੀਆਂ ਚਲਾ ਰਹੇ ਨੇ, ਸਿੱਖੀ ਦਾ ਪ੍ਰਚਾਰ ਕਰ ਰਹੇ ਨੇ। ਇਹ ਸਾਰੀ ਕਿਰਪਾ ਸ੍ਰੀ ਮਾਨ ਸੰਤ ਬਾਬਾ ਦਰਸ਼ਨ ਸਿੰਘ ਜੀ ਮਹਾਰਾਜ ਤਪੋਵਨ ਢੱਕੀ ਸਾਹਿਬ ਵਾਲੇ ਅਤੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਪਾਰ ਬਖਸ਼ ਕਿਰਪਾ ਦਾ ਸਦਕਾ ਇਹ ਸੇਵਾ ਨਿਭਾ ਰਿਹਾ। ਸੋ ਇਹ ਸੀ ਦਾਸ ਦਾ ਜੀਵਨ, ਜੋ ਸੇਵਾ ਦੇ ਵਿੱਚ ਹੀ ਬਚਪਨ ਤੋਂ ਬਤੀਤ ਹੋਇਆ। ਜਦ ਤੋਂ ਇਹ ਬਾਣਾ ਪਾਇਆ, ਚੋਲਾ ਪਾਇਆ, ਮੁੜ ਕੇ ਚੋਲਾ ਨਹੀਂ ਲਾਹਿਆ ਹੈ। ਨਹੀਂ ਤਾਂ ਆਪਾਂ ਆਮ ਦੇਖਦੇ, ਕਦੇ ਕੋਈ ਟੂਟੀ ਵਾਲੀ ਪੱਗਾਂ ਬੰਨ੍ਹੀ ਫਿਰਦਾ, ਕਦੇ ਪੈਂਟਾਂ ਸ਼ਰਟਾਂ ਪਾ ਲਈਆਂ, ਕਦੇ ਟੀ ਸ਼ਰਟਾਂ ਪਾ ਲਈਆਂ। ਇੱਥੋਂ ਤੱਕ ਜਿਹੜੇ ਸਾਡੇ ਪ੍ਰਚਾਰਕ ਪ੍ਰਚਾਰ ਕਰਦੇ ਨੇ, ਉਹ ਸਟੇਜਾਂ ਤੇ ਕੁਛ ਹੋਰ ਦਿਸਦੇ ਨੇ ਤੇ ਉਂਝ ਕੁਛ ਹੋਰ ਦਿਸਦੇ ਨੇ। ਸੋ ਇਹ ਨਹੀਂ ਹੋਣਾ ਚਾਹੀਦਾ। ਜੇ ਬਾਣਾ ਪਾ ਲਿਆ ਤਾਂ ਬਾਣੇ ਦੇ ਵਿੱਚ ਪਰਪੱਕ ਰਹੋ, ਬਾਣਾ ਬਾਣੀ ਦੇ ਧਾਰਨੀ ਰਹੋ। ਇਹ ਪੱਖੋਂ ਮਹਾਂਪੁਰਖਾਂ ਦੀ, ਵਾਹਿਗੁਰੂ ਪਰਮੇਸ਼ਰ ਦੀ ਸਦਾ ਹੀ ਦਾਸ ਤੇ ਕਿਰਪਾ ਰਹੀ ਆ ਤੇ ਸਦਾ ਹੀ ਅਸੀਂ ਬਾਣੀ ਦੇ ਵਿੱਚ ਰਹੇ ਹਾਂ, ਸਦਾ ਹੀ ਬਾਣੀ ਦੇ ਵਿੱਚ ਰਹੇ ਹਾਂ। ਆਪ ਨਾਮ ਜਪਦੇ ਹਾਂ ਤੇ ਸੰਗਤਾਂ ਨੂੰ ਨਾਮ ਜਪਾਉਂਦੇ ਹਾਂ, ਆਪ ਗੁਰਬਾਣੀ ਪੜ੍ਹਦੇ ਹਾਂ, ਸੰਗਤਾਂ ਨੂੰ ਗੁਰਬਾਣੀ ਪੜ੍ਹਨ ਦੀ ਪ੍ਰੇਰਨਾ ਕਰਦੇ ਹਾਂ, ਆਪ ਸੇਵਾ ਕੀਤੀ ਆ ਤੇ ਸੰਗਤਾਂ ਨੂੰ ਸੇਵਾ ਕਰਨ ਦੀ ਪ੍ਰੇਰਨਾ ਕਰਦੇ ਹਾਂ। ਇਸ ਕਰਕੇ ਆਪ ਜੁੜੇ ਹੋਏ ਹਾਂ ਤੇ ਹੋਰਾਂ ਨੂੰ ਜੋੜਨ ਦੀ ਪ੍ਰੇਰਨਾ ਕਰਦੇ ਹਾਂ। ਅਸੀਂ ਆਪ ਸਾਧੂ ਦੀ ਸੰਗਤ ਕੀਤੀ ਆ ਤੇ ਹੋਰਾਂ ਨੂੰ ਸੰਗਤ ਕਰਨ ਦੀ ਪ੍ਰੇਰਨਾ ਕਰਦੇ ਹਾਂ। ਇਸ ਕਰਕੇ ਮੈਂ ਫਿਰ ਵਿਸ਼ੇਸ਼ ਤੌਰ ਤੇ ਚਵਰਾਂ ਤਖਤਾਂ ਦੇ ਮਾਲਕ, ਗੁਰਤਾ ਗੱਦੀ ਤੇ ਬਿਰਾਜਮਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਔਰ ਧੰਨ ਧੰਨ ਸ੍ਰੀਮਾਨ ਸੰਤ ਬਾਬਾ ਦਰਸ਼ਨ ਸਿੰਘ ਜੀ ਮਹਾਰਾਜ ਤਪੋਵਨ ਢੱਕੀ ਸਾਹਿਬ ਵਾਲਿਆਂ ਦਾ। ਸੋ ਦੇਖੋ, ਮੇਰੇ ਕਮਰੇ ਦੇ ਵਿੱਚ ਸਰੂਪ ਲੱਗੇ ਹੋਏ ਨੇ ਸਾਰੇ, ਤੁਸੀਂ ਦਰਸ਼ਨ ਕਰੋ। ਇਹ ਮਹਾਂਪੁਰਖਾਂ ਦੀ ਬਹੁਤ ਵੱਡੀ ਬਖਸ਼ਿਸ਼ ਆ। ਮੈਂ ਸਦਾ ਹੀ ਉਹਨਾਂ ਨੂੰ ਚੇਤੇ ਰੱਖਦਾ, ਕਿਉਂਕਿ ਉਹਨਾਂ ਨੇ ਸਾਡਾ ਜੀਵਨ ਬਣਾਇਆ। ਉਹ ਸਾਡੇ ਜੀਵਨ ਦੇ ਦਾਤੇ ਨੇ, ਉਹਨਾਂ ਨੇ ਸਾਨੂੰ ਜੀਵਨ ਦਿੱਤਾ। ਮੈਂ ਸ੍ਰੀ ਮਾਨ ਸੰਤ ਬਾਬਾ ਦਰਸ਼ਨ ਸਿੰਘ ਜੀ ਖਾਲਸਾ ਤਪੋਵਨ ਢੱਕੀ ਸਾਹਿਬ ਵਾਲਿਆਂ ਦਾ ਦੇਣ ਨਹੀਂ ਦੇ ਸਕਦਾ, ਜਿਨ੍ਹਾਂ ਦੀ ਪ੍ਰੇਰਨਾ ਸਦਕਾ, ਕਿਰਪਾ ਸਦਕਾ ਅੱਜ ਵੀ ਅਸੀਂ ਤਨ ਦੇ ਨਾਲ, ਮਨ ਦੇ ਨਾਲ ਸੇਵਾ ਨਿਭਾਉਂਦੇ ਹਾਂ। ਮੇਰੀ ਜ਼ਿੰਦਗੀ, ਮੇਰੇ ਸਵਾਸ ਸਾਰੇ ਹੀ ਇਹ ਗੁਰੂ ਦੇ ਲੇਖੇ ਲੱਗ ਜਾਣ। ਜਿੰਨਾ ਚਿਰ ਸੇਵਾ ਕਰੀਏ, ਇਸੇ ਤਰ੍ਹਾਂ ਮਹਾਂਪੁਰਖ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਅਪਾਰ ਕਿਰਪਾ ਕਰਦੇ ਰਹਿਣ, ਇਸੇ ਤਰ੍ਹਾਂ ਸੇਵਾ ਨਿਭਾਉਂਦੇ ਰਹੀਏ। ਸੋ ਇਹ ਸੀ ਦਾਸ ਦਾ ਜੀਵਨ ਜੋ ਚੱਲ ਰਿਹਾ ਹੈ। ਵਿਚਾਰਾਂ ਕਰਦਿਆਂ ਕੋਲੋਂ ਅਨੇਕਾਂ ਹੀ ਭੁੱਲਾਂ, ਗਲਤੀਆਂ, ਚੁੱਕਾਂ ਹੋ ਜਾਂਦੀਆਂ ਨੇ। ਸੰਗਤਾਂ ਸਤਿਗੁਰੂ ਜੀ ਬਖਸ਼ਣਹਾਰ ਹਨ, ਕਿਉਂਕਿ ਰੱਬ ਦੇ ਪਿਆਰੇ ਉਹ ਮਹਾਂਪੁਰਖ ਪੂਰਨ ਨੇ, ਜਿਨ੍ਹਾਂ ਦੀ ਸੰਗਤ ਕਰਦਿਆਂ ਕੋਈ ਮਾੜੀ ਮੋਟੀ ਰੂਹ ਨਹੀਂ ਹੈ, ਉਹ ਪੂਰਨ ਰੂਹ ਹੈ, ਜਿਨ੍ਹਾਂ ਦੇ ਦਰਸ਼ਨ ਕਰਦੇ ਆ ਤੇ ਦਰਸ਼ਨ ਕਰਕੇ ਮਨ ਨਿਹਾਲ, ਨਿਹਾਲ, ਨਿਹਾਲ ਹੋ ਜਾਂਦਾ। ਪੁਰਾਤਨ ਵਿਰਸਾ ਸ੍ਰੀ ਮਾਨ ਸੰਤ ਬਾਬਾ ਦਰਸ਼ਨ ਸਿੰਘ ਜੀ ਮਹਾਰਾਜ ਨੇ ਸਾਂਭ ਕੇ ਰੱਖਿਆ। ਪੁਰਾਤਨ ਚੇਤੇ ਆਉਂਦੇ ਨੇ, ਜਿਵੇਂ ਸਾਡੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਰਿਹਾ ਕਰਦੇ ਸੀ, ਹਾਥੀ, ਘੋੜੇ, ਬੱਘੀਆਂ, ਉਹੀ ਸਾਰਾ ਪੁਰਾਤਨ ਵਿਰਸਾ ਮਹਾਂਪੁਰਖਾਂ ਨੇ ਸਾਂਭ ਕੇ ਰੱਖਿਆ। ਰੱਬੀ ਰੂਹ ਆ, ਪਰਮਾਤਮਾ ਦਾ ਰੂਪ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਰੂਪ। ਮਹਾਰਾਜ ਨੇ ਕਿਹਾ, "ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਗੁਰੂ ਨਿਵਾਸ।" ਸੋ ਇਹ ਵਿਚਾਰਾਂ, ਗਲਤੀਆਂ ਭੁੱਲਾਂ ਚੁੱਕਾਂ ਦੀ ਖਿਮਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।